ਮੈਂ ਕੀ ਵੇਖਦਾ, ਤੁਸੀਂ ਵੀ ਵੇਖਿਆ ਸਾਰਿਆਂ ਨੇ ਕਿ ਜਿਹੜੀ ਮੌਜੂਦਾ ਸਰਕਾਰ ਦੀ ਮੰਤਰੀ ਹੈਗੀ ਬਲਜੀਤ ਕੌਰ, ਉਹ ਸੌਦਾ ਸਾਧ ਦੇ ਡੇਰਿਆਂ 'ਚ ਜਾਣਾ ਉਹਨੇ ਸ਼ੁਰੂ ਕਰਤਾ। ਉਹਦਾ ਮਤਲਬ ਇਹ ਆ ਵੀ ਬੇਅਦਬੀ ਵਾਲਾ ਕੰਮ ਤੇ ਹੁਣ ਠੀਕ ਠਾਕ ਹੀ ਆ, ਇਹਨਾਂ ਨੂੰ ਕੋਈ ਨਹੀਂ ਹੈ। ਸੋ ਅਸੀਂ ਅੱਜ ਗੁਰਦੁਆਰਾ ਛਾਉਣੀ ਨਿਹੰਗ ਸਿੰਘਾਂ ਤੋਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਆਹ ਜਿਹੜੇ ਲੋਕ ਅੱਜ ਇੱਥੇ ਆਏ ਨੇ, ਇਹ ਨਾ ਚੇਤਾ ਇਹਨਾਂ ਨੂੰ ਭੁੱਲਿਆ, ਨਾ ਇਹਨਾਂ ਨੂੰ ਭੁੱਲਣਾ। ਸੋ ਸਰਕਾਰ ਸਮਾਂ ਰਹਿੰਦਿਆਂ ਇਹਦਾ ਕੋਈ ਹੱਲ ਕਰ ਦੇ, ਨਹੀਂ ਤਾਂ ਲੋਕ ਤੁਹਾਡਾ ਹੱਲ ਜ਼ਰੂਰ ਕਰਨਗੇ, ਕਿਉਂਕਿ ਤੁਸੀਂ ਲੋਕ ਸਾਡੇ ਧਰਨਿਆਂ ਤੇ ਆ ਕੇ ਬੈਠਦੇ ਰਹੇ ਹੋ ਤੇ ਕਹਿੰਦੇ ਰਹੇ ਹੋ ਕਿ ਪੈੜਾਂ ਬਾਦਲ ਕੇ ਪਿੰਡ ਨੂੰ ਜਾਂਦੀਆਂ ਨੇ। ਤੁਸੀਂ ਕਹਿੰਦੇ ਸੀ ਗਵਾਹ ਕੋਈ ਨਹੀਂ, ਆ ਬੈਠਾ ਅਜੀਤ ਸਿੰਘ ਕੋਟ ਕਪੂਰਾ ਗੋਲੀਕਾਂਡ ਦਾ ਗਵਾਹ, ਆ ਬੈਠਾ ਸੁਖਰਾਜ ਸਿੰਘ, ਆ ਖੜਾ ਤੁਹਾਡੇ ਕੋਲ ਕੋਟ ਕੋਟਕਪੂਰਾ ਗੋਲੀਕਾਂਡ ਦਾ ਗਵਾਹ, ਇੱਧਰ ਵਿੱਚ ਵੀ ਬੈਠਾ ਗੁਰਮੀਤ ਸਿੰਘ ਬਰਸਾਲ ਕੋਟਕਪੂਰਾ ਗੋਲੀਕਾਂਡ ਦਾ ਗਵਾਹ, ਭਾਈ ਮੋਹਨ ਸਿੰਘ ਬੰਸੀਪੁਰਾ ਕੋਟਕਪੂਰਾ ਗੋਲੀਕਾਂਡ ਦਾ ਗਵਾਹ, ਭਾਈ ਮੱਖਣ ਸਿੰਘ ਮੁਸਾਫਰ ਗਵਾਹ, ਭਾਈ ਲੰਡਿਆਂ ਵਾਲਾ ਵੀਰ ਗਵਾਹ। ਕੁਝ ਨਾਮ ਮੈਂ ਸਕਿੱਪ ਵੀ ਕਰਨੇ ਨੇ ਕਿਉਂਕਿ ਕੁਛ ਵੀਰਾਂ ਕੋਲ ਸਿਕਿਉਰਿਟੀ ਨਹੀਂ ਹੈਗੀ। ਭਗਵੰਤ ਸਿੰਘ ਮਾਨ ਜੀ, ਤੁਸੀਂ ਕਹਿੰਦੇ ਸੀ ਹੁਣ ਜੀ ਦਾ ਕੋਈ, ਕਿਉਂਕਿ ਗੁਰੂ ਦੀ ਹਜ਼ੂਰੀ 'ਚ ਥੋੜਾ ਸ਼ਬਦਾਂ ਦਾ ਰੱਖਣਾ ਪੈਂਦਾ, ਤੁਸੀਂ ਕਹਿੰਦੇ ਸੀ ਕੋਈ ਖੜਦਾ ਨਹੀਂ, ਅਸੀਂ ਤੁਹਾਨੂੰ ਲਾਈਨ ਲੱਗੀ ਦਿਖਾ ਦਿੰਨੇ ਆ ਗਵਾਹਾਂ ਦੀ। ਇਹ ਮਾਤੜ ਲੋਕ ਨੇ, ਪਰ ਤੁਸੀਂ ਐਡੇ ਨਲੱਜ ਨਿਕਲੇ ਹੋ ਕਿ ਤੁਸੀਂ ਕੇਸਾਂ ਦੀ ਪੈਰਵਾਈ ਵੀ ਨਹੀਂ ਕਰ ਸਕੇ। ਸਾਰੇ ਕੇਸ ਕੋਟਕਪੂਰਾ ਗੋਲੀਕਾਂਡ ਤੋਂ ਬਿਨਾਂ ਸਾਰੇ ਕੇਸ ਟਰਾਂਸਫਰ ਹੋ ਕੇ ਚੰਡੀਗੜ੍ਹ ਅਦਾਲਤ 'ਚ ਚਲੇ ਗਏ ਆ। ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ। ਗਰੀਬ ਬੰਦੇ ਜਿਹੜੇ ਵਿਚਾਰੇ ਦਿਹਾੜੀਆਂ ਕਰਨ ਵਾਲੇ ਗਵਾਹ, ਇਹ ਕਿੱਥੋਂ ਉੱਥੇ ਚੰਡੀਗੜ੍ਹ ਜਾਇਆ ਕਰਨਗੇ ਬਈ? ਇਹ ਤੁਹਾਡੀ ਫੇਲੀਅਰ ਇੱਕ। ਦੂਜਾ, ਤੁਸੀਂ ਕਿਹਾ ਸੀ ਚੌਵੀ ਘੰਟੇ 'ਚ ਗੋਲੀ ਗੋਲੀ ਦਾ ਸਾਰਾ ਇਹਦਾ ਇਨਸਾਫ ਕਰਾਂਗੇ। ਹੁਣ ਤਾਂ ਸਾਢੇ ਤਿੰਨ ਸਾਲ ਬੀਤ ਗਏ, ਤੁਸੀਂ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਦੂਜੀ ਗੱਲ ਮੈਂ ਇਹਨੂੰ ਸੰਕੋਚਾਂ ਕਿ ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਸਾਡਾ ਕੰਮ ਸੂਤ ਆ ਗਿਆ। ਇਹ ਟਿਕੇ ਬੈਠੇ ਗੁਰਦੁਆਰਾ ਸਾਹਿਬ ਵਿੱਚ ਨਾ ਵੇਖਿਓ ਇਹਨਾਂ ਨੂੰ। ਇਹ ਟਿਕੇ ਲੋਕ ਤੁਹਾਡੀ ਘਰ ਵਾਲੀ ਕੋਠੀ ਵੱਲ ਨੂੰ ਵੀ ਆਉਣਗੇ, ਚੰਡੀਗੜ੍ਹ ਦੀ ਰਿਹਾਇਸ਼ ਵੱਲ ਨੂੰ ਵੀ ਆਉਣਗੇ, ਜੇ ਨਾ ਸੂਤ ਆਇਆ ਤੇ ਤੁਹਾਡੇ ਗਲ ਨੂੰ ਵੀ ਪੈਣਗੇ। ਤੁਸੀਂ ਕਿਹਾ ਸੀ ਨਾ, ਡਲਾ ਤੋਂ ਡਲਾ ਹੋਤਾ ਹੈ, ਚਲਾ ਤੋਂ ਚਲਾ ਹੋਤਾ ਹੈ। ਤਿਆਰੀ ਕਰ ਲਓ, ਦੋ ਸੌ ਦੋ ਹਜ਼ਾਰ ਸਤਾਈ ਲਾਗੇ ਆ ਗਿਆ। ਜੇ ਤੁਸੀਂ ਨਾ ਸੁਧਰੇ, ਇਹ ਲੋਕ ਤੁਹਾਨੂੰ ਸੁਧਾਰਨਗੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਗੋਲੀ ਕਾਂਡ, ਆ ਬੈਠਾ ਨੌਜਵਾਨ ਸੁਖਰਾਜ, ਇਹਦਾ ਬਾਪ ਕਿੱਥੋਂ ਲਿਆ ਕੇ ਦਿਓਗੇ? ਕਿਸ਼ਨ ਭਗਵਾਨ ਸਿੰਘ ਨੂੰ ਕਿੱਥੋਂ ਖੜਾ ਕਰਾਂਗੇ? ਗੁਰਜੀਤ ਸਿੰਘ ਨਿਆਮੀ ਵਾਲੇ ਨੂੰ ਕਿੱਥੋਂ ਖੜਾ ਕਰਾਂਗੇ? ਆਹ ਨੌਜਵਾਨ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ, ਤੁਰਨੋਂ ਨਕਾਰਾ ਹੋ ਗਿਆ ਅਜੀਤ ਸਿੰਘ, ਇਹਨੂੰ ਕਿੱਥੋਂ ਇਹਦੀ ਜਵਾਨੀ ਲਿਆ ਕੇ ਦਿਓਗੇ, ਹਨਾ? ਸੋ ਇਸ ਕਰਕੇ ਜਿੰਨੀਆਂ ਤੁਸੀਂ ਜਥੇਬੰਦੀਆਂ ਆਈਆਂ, ਵੀਰ ਆਏ ਹੋ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਹੁਣ ਆਪਾਂ ਛੋਟਾ ਜਿਹਾ ਕੰਮ ਕਰਨਾ, ਇੱਕ ਨਿੱਕਾ ਜਿਹਾ, ਭਈ ਆਪਾਂ ਇੱਥੋਂ ਤਖਤੀਆਂ ਹੱਥ 'ਚ ਫੜ ਕੇ ਤੇ ਕੋਟਕਪੂਰੇ ਚੌਂਕ ਤੱਕ ਜਾਣਾ, ਬਸ ਉੱਥੇ ਜਾ ਕੇ ਸਮਾਪਤੀ ਹੈ। ਕੜਾਹ ਪ੍ਰਸ਼ਾਦ ਦੀ ਦੇਗ ਜਿੰਨਾ ਚਿਰ ਵਰਤਦੀ ਆ ਓਨਾ ਚਿਰ ਸੁਖਰਾਜ ਸਿੰਘ ਜੀ ਨਾਮ ਬੋਲ ਦੇਣਗੇ। ਜੇ ਕਿਸੇ ਦਾ ਨਾਂ ਰਹਿ ਜਾਵੇ ਤੇ ਉਹ ਮੁਆਫੀ ਦੇ ਦਿਓ ਜੀ, ਕਿਉਂਕਿ ਪ੍ਰੋਗਰਾਮ ਛੇਤੀ ਛੇਤੀ ਛੋਟਾ ਹੋਣ ਕਰਕੇ, ਇਹਦਾ ਬਦਲਾਅ ਕਰਨ ਕਰਕੇ ਪੂਰਾ ਸਹੀ ਤਰੀਕੇ ਨਾਲ ਫਿਰ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਆ। ਕੋਟਕਪੂਰਾ ਚੌਂਕ ਵਿੱਚੋਂ ਸਮਾਪਤੀ ਕਰਕੇ ਸਾਰਿਆਂ ਨੇ ਲੰਗਰ ਛਕ ਕੇ ਜਾਣਾ। ਇੱਥੇ ਆਣ ਕੇ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ। ਇਹ ਕੋਈ ਹੁਣ ਭੱਜਾ ਭਜਾਈ ਆਪਾਂ ਕਰਨੀ ਨਹੀਂ ਹੈ, ਕਾਹਲ ਕਰਨੀ ਨਹੀਂ ਹੈ। ਤਖਤੀਆਂ ਹੱਥ ਫੜ ਕੇ ਆਰਾਮ ਨਾਲ ਤੁਰਦੇ ਜਾਣਾ, ਜਾਪ ਕਰੀਏ, ਸਰਕਾਰ ਨੂੰ ਕੋਸਣ ਦੇ ਨਾਅਰੇ ਵੀ ਲਾ ਸਕਦੇ ਹਾਂ, ਕੋਈ ਐਡੀ ਉਹ ਆਪਤੀ ਨਹੀਂ ਹੈ। ਆਰਾਮ ਨਾਲ ਜਾਣਾ, ਚੌਂਕ 'ਚ ਖੜ ਕੇ ਉੱਥੇ, ਕਿਉਂਕਿ ਉੱਥੇ ਸ਼ਹੀਦਾਂ ਦਾ ਨੌ ਸਾਡੇ ਸਿੰਘਾਂ ਦਾ ਖੂਨ ਡੁੱਲਿਆ, ਇਹ ਖੂਨੀ ਚੌਂਕ ਆ, ਤੇ ਉਹ ਸ਼ਹੀਦਾਂ ਨੂੰ ਮੁਖਾਤਬ ਹੋ ਕੇ ਅਰਦਾਸ ਬੇਨਤੀ ਕਰਕੇ ਉੱਥੋਂ ਆਪਾਂ ਵਾਪਸ ਆ ਜਾਣਾ। ਅਗਲਾ ਪ੍ਰੋਗਰਾਮ ਸੋਚਦੇ ਹੋਣਗੇ ਕੀ ਆ, ਅਗਲਾ ਪ੍ਰੋਗਰਾਮ ਨਿਹੰਗਾਂ ਸਿੰਘਾਂ ਦਾ ਪ੍ਰੋਗਰਾਮ ਤਿਆਰ ਹੀ ਹੁੰਦਾ ਹੈ। ਅਗਲਾ ਪ੍ਰੋਗਰਾਮ ਤਿਆਰ ਹੈ, ਥੋੜੇ ਦਿਨਾਂ 'ਚ ਹੀ ਤੁਹਾਨੂੰ ਅਨਾਉਂਸ ਕਰ ਦਿੱਤਾ ਜਾਊਗਾ ਸਾਰੀਆਂ।